ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੈਂ ਬਲਵਿੰਦਰ ਕੌਰ ਕਲਿਆਣ, ਹਲਕਾ ਸੈਕਟਰੀ ਮੈਂ ਰਹਿ ਚੁੱਕੀ ਹਾਂ, ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਵੱਲੋਂ ਲਗਾਈ ਹੋਈ ਝਾੜੂ ਪਾਰਟੀ ਦੇ ਵਿੱਚ। ਮੈਨੂੰ ਉਸ ਦਿਨ ਤੋਂ, ਪਹਿਲੇ ਦਿਨ ਤੋਂ ਹੀ ਬੜਾ ਮਾਣ ਮਹਿਸੂਸ ਹੋਇਆ ਸੀ, ਜਦੋਂ ਮੈਨੂੰ 2018-19 ਦੇ ਵਿੱਚ ਸੋਹਲ ਸਾਹਿਬ ਨੇ ਘਰੇ ਆਣ ਕੇ ਸ਼ਾਮਲ ਕੀਤਾ ਸੀ ਝਾੜੂ ਪਾਰਟੀ ਦੇ ਵਿੱਚ। ਇਸ ਪਾਰਟੀ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਮੰਨਿਆ ਗਿਆ ਸੀ ਪਹਿਲੇ ਦਿਨ ਤੋਂ ਹੀ। ਲੱਗਦਾ ਵੀ ਸੀਗਾ ਵੀ ਜਦੋਂ ਸੋਹਲ ਸਾਹਿਬ ਨਾਲ ਕੰਮ ਕੀਤਾ ਸੀਗਾ ਵੀ, ਤੇ ਲੱਗਦੀ ਵੀ ਇਹ ਵੀ ਝਾੜੂ ਦੀ ਪਾਰਟੀ ਆਮ ਆਦਮੀ ਪਾਰਟੀ ਦੀ ਵਾਕਈ ਹੀ ਸਰਕਾਰ ਹੈਗੀ ਆ। ਪਰ ਜਦੋਂ ਦੀ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਦੀ ਡੈਥ ਹੋਈ ਆ, ਮੇਰੇ ਵਾਸਤੇ ਤੇ ਮੇਰੇ ਹੋਰ ਵੀ ਭੈਣ ਭਰਾਵਾਂ ਵਾਸਤੇ ਇਹ ਝਾੜੂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨਾ ਤੇ ਰਹੀ ਆ ਤੇ ਨਾ ਆਉਣ ਵਾਲੇ ਸਮੇਂ 'ਚ ਰਹੇਗੀ, ਕਿਉਂਕਿ ਇਹਦੇ ਕੁਝ ਕਾਰਨ ਨੇ। ਜਿਵੇਂ ਕਿ ਪਿਛਲੇ ਕੁਝ ਸਮੇਂ ਤੋਂ ਜਿਵੇਂ ਹਰਮੀਤ ਸਿੰਘ ਸੰਧੂ ਜੀ ਨੂੰ ਸ਼ਾਮਲ ਕੀਤਾ ਗਿਆ ਵਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਉਸ ਪਾਰਟੀ ਦੇ ਵਿੱਚ ਇੰਨੀਆਂ ਕੁ ਨਾਕਾਮੀਆਂ ਸ਼ੁਰੂ ਹੋ ਚੁੱਕੀਆਂ ਨੇ, ਜੋ ਕਿ ਕੁਝ ਕੁ ਜਿਹੜੇ ਅਨਸਰ ਨੇ ਉੱਥੇ ਉਹੀ ਫਰੰਟ ਤੇ ਰਹਿ ਰਹੇ ਨੇ ਤੇ ਉਹੀ ਸਾਰੇ ਕਰਤਾ ਧਰਤਾ ਨੇ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਬੜੀਆਂ ਠੱਗੀਆਂ ਵੀ ਮਾਰਦੇ ਆਏ ਨੇ ਤੇ ਹੁਣ ਵੀ ਉਹੀ ਕੁਛ ਉੱਥੇ ਆਵੇ। ਮੈਨੂੰ ਦਫ਼ਤਰ ਇੰਚਾਰਜ ਵੀ ਲਗਾਇਆ ਗਿਆ ਸੀਗਾ ਉੱਥੇ ਹਰਮੀਤ ਸਿੰਘ ਸੰਧੂ ਜੀ ਵੱਲੋਂ, ਪਰ ਮੈਨੂੰ ਉੱਥੇ ਜੋ ਮੇਰੇ ਜ਼ਮੀਰ ਨੇ ਮੈਨੂੰ ਉੱਥੇ ਜੋ ਚੀਜ਼ਾਂ ਮੈਨੂੰ ਉੱਥੇ ਬੁਰੀਆਂ ਲੱਗੀਆਂ, ਮੇਰੇ ਜ਼ਮੀਰ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਉੱਥੇ ਬੈਠਣ ਦੀ, ਕਿਉਂਕਿ ਉੱਥੇ ਪਰਸਨ ਹੀ ਇੱਦਾਂ ਦੇ ਨੇ ਕਿ ਜਿਵੇਂ ਸਮਝ ਲਓ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਧੋਖਾਧੜੀ ਆ ਜਿਹੜੀ ਭਰੀ ਹੋਈ ਆ। ਮੈਂ ਇਹਨਾਂ ਵਰਗਿਆਂ ਜਿਹੜੇ ਅਨਸਰ ਦੇ ਵਿੱਚ ਨਹੀਂ ਰਹਿ ਸਕਦੀ। ਮੇਰੇ ਨਾਲ ਖੁਦ ਵੀ ਮੈਂ ਇੰਨਾ ਵਰਕ ਦਿਲੋਂ ਕਰ ਰਹੀ ਸੀਗੀ ਪਿਛਲੇ ਦਿਨ ਤੋਂ, ਪਰ ਮੇਰੇ ਨਾਲ ਇਹਨਾਂ ਨੇ ਮੈਨੂੰ ਜਿਹੜੀ ਆ ਗਲਤ ਸ਼ਬਦਾਵਲੀ ਉਹ ਬੋਲੀ ਆ ਵੀ, ਤੇ ਜਿਹਦੇ ਤੋਂ ਮੇਰਾ ਜਿਹੜਾ ਮਨ ਆ ਉਹ ਮੈਨੂੰ ਉਹ ਤੋਂ ਬੜੀ ਠੇਸ ਜਿਹੜੀ ਮੇਰੇ ਮਨ ਨੂੰ ਪਹੁੰਚੀ ਆ ਵੀ। ਤੇ ਇਸੇ ਚੀਜ਼ ਨੂੰ ਲੈ ਕੇ ਤੇ ਮੈਂ ਇਹ ਜਿਹੜੀ ਪਾਰਟੀ ਜਿਹੜੀ ਆ ਝਾੜੂ ਦੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਅੱਜ ਤੋਂ ਮੈਂ ਛੱਡ ਰਹੀ ਆ ਤੇ ਮੈਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਆ ਉਹਦੇ 'ਚ ਮੈਂ ਜੁਆਇਨਿੰਗ ਕਰ ਰਹੀ ਆ। ਹਾਂ, ਮੈਂ ਇਹਦੇ ਵਿੱਚ ਇੱਕ ਚੀਜ਼ ਕਹਿਣੀ ਚਾਹਾਂਗੀ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਮੈਂ ਜਿਸ ਤਰ੍ਹਾਂ ਕਿ ਮੈਂ ਪਿਛਲੇ ਸਮੇਂ ਲੰਬੇ ਸਮੇਂ ਤੋਂ ਮੈਂ 2018-19 ਤੋਂ ਮੈਂ ਉੱਥੇ ਵਰਕ ਦਿਲੋਂ ਕੀਤਾ ਸੀਗਾ ਵੀ, ਉਸੇ ਮੈਂ ਤਨਦੇਹੀ ਦੇ ਨਾਲ ਜਿਹੜਾ ਵਾ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਰਕ ਕਰਾਂਗੀ ਤੇ ਮੈਂ ਆਮ ਆਦਮੀ ਪਾਰਟੀ ਨੇ ਜੋ ਦੀਆਂ ਨੀਤੀਆਂ ਸਾਨੂੰ ਸਿਖਾਈਆਂ ਗਈਆਂ ਸੀਗੀਆਂ, ਉਹਨਾਂ ਦੇ ਬਾਰੇ ਮੈਂ ਗੱਲਬਾਤ ਜ਼ਰੂਰ ਕਰਾਂਗੀ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਅੱਜ ਤੱਕ ਦੇਖੋ, ਹਮੇਸ਼ਾ ਕਦੀ ਵੀ ਕੋਈ ਨਾਰੀ ਜਿਹੜੀ ਆ ਐਮਐਲਏ ਦੀ ਸੀਟ ਲੜਨ ਵਾਸਤੇ ਨਹੀਂ ਅੱਗੇ ਹੋਈ ਵੀ। ਮੈਂ ਸਾਰਿਆਂ ਦੇ ਅੱਗੇ ਇਹ ਵੀ ਨਾਲ ਦੀ ਨਾਲ ਬੇਨਤੀ ਕਰਾਂਗੀ, ਜੋ ਵੀ ਮੇਰੇ ਜਿੱਥੇ ਵੀ ਮੇਰੇ ਭੈਣ ਭਰਾ ਗੱਲਬਾਤ ਮੇਰੀ ਸੁਣਨਗੇ, ਤੇ ਮੈਂ ਇੱਕ ਤੁਹਾਨੂੰ ਦਿਲੋਂ ਇੱਕ ਅਰਜ਼ ਕਰਾਂਗੀ ਵੀ ਜੇ ਆਪਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹਿਲੀ ਵਾਰ ਇੱਕ ਨਾਰੀ ਸ਼ਕਤੀ ਜੇ ਖੜ੍ਹੇ ਨੇ, ਤੇ ਆਪਾਂ ਮੇਰੀਆਂ ਆਪਣੀਆਂ ਭੈਣਾਂ ਨੂੰ ਮੈਂ ਇਹੀ ਬੇਨਤੀ ਕਰਾਂਗੀ ਕਿ ਨਾਰੀ ਇੱਕ ਨਾਰੀ ਸ਼ਕਤੀ ਦੀ ਤਰ੍ਹਾਂ ਸਾਹਮਣੇ ਉੱਭਰ ਕੇ ਆਉਣ ਤੇ ਮੇਰਾ ਸਾਥ ਦੇਣ, ਤਾਂ ਜੋ ਆਪਾਂ ਜਿਹੜਾ ਵਾ ਦਿਲ ਦੀਆਂ ਗਹਿਰਾਈਆਂ ਤੋਂ ਵੱਧ ਤੋਂ ਵੱਧ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਕੇ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਿੱਤ ਜਿਹੜੀ ਉਹਨਾਂ ਨੂੰ ਹਾਸਲ ਕਰਵਾਈਏ। ਇੱਕ ਮੈਂ ਆਪਣੇ ਦਿਲੋਂ ਇੱਕ ਮੈਂ ਸਾਰੇ ਹਲਕੇ ਨੂੰ ਇਹ ਅਪੀਲ ਕਰਨਾ ਚਾਹੁੰਦੀ ਆ ਕਿ ਆਪਾਂ ਜਿਹੜੇ ਪ੍ਰਿੰਸੀਪਲ ਜਿਹੜੇ ਸੁਖਵਿੰਦਰ ਕੌਰ ਜੀ ਰੰਧਾਵਾ, ਧਰਮੀ ਫੌਜੀ ਜੀ ਦੇ ਪਤਨੀ, ਉਹ ਇੱਕ ਪੜ੍ਹੇ ਲਿਖੇ ਨੇ, ਐਜੂਕੇਟਡ ਪਰਸਨ ਨੇ, ਤੇ ਮੈਂ ਚਾਹਾਂਗੀ ਕਿ ਆਪਾਂ ਇੱਕ ਵਾਰ ਉਹਨਾਂ ਨੂੰ ਆਪਾਂ ਜਿਤਾਈਏ, ਕਿਉਂਕਿ ਦੇਖੋ, ਇੱਕ ਲੇਡੀ ਦੇ ਵਿੱਚ ਇਮਾਨਦਾਰੀ ਜੋ ਮੈਂ ਉਹਨਾਂ 'ਚ ਦੇਖੀ ਆਈ, ਉਹ ਮਤਲਬ ਉਹਨਾਂ ਬਹੁਤ ਜ਼ਿਆਦਾ ਇਮਾਨਦਾਰ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ। ਇਸ ਕਰਕੇ ਮੈਂ ਚਾਹਾਂਗੀ ਵੀ ਆਪਾਂ ਨੂੰ ਇੱਕ ਮੌਕਾ ਜਿਹੜਾ ਸਾਰੇ ਹਲਕੇ ਨੂੰ ਇੱਕ ਵਾਰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਵਾ, ਤਾਂ ਜੋ ਆਪਾਂ ਇੱਕ ਸਾਲ ਦੇ ਸਮੇਂ ਦੇ ਵਿੱਚ ਦੇਖ ਸਕੀਏ ਕਿ ਜੇ ਆਪਣੇ ਮੈਡਮ ਸੁਖਵਿੰਦਰ ਕੌਰ ਜੀ, ਜੇ ਆਪਣੇ ਰੰਧਾਵਾ ਜੀ ਕੰਮ ਕਰਵਾਉਂਦੇ ਨੇ, ਤੇ ਆਪਾਂ ਉਹਨਾਂ ਨੂੰ 2027 ਦੇ ਵਿੱਚ ਆਪਾਂ ਉਹਨਾਂ ਨੂੰ ਫਿਰ ਅੱਗੇ ਮੂਹਰੇ ਲੱਗ ਕੇ ਆਪਾਂ ਉਹਨਾਂ ਨੂੰ ਜਿਤਾਉਣ ਦੇ ਵਿੱਚ ਉਹਨਾਂ ਨੂੰ ਪਹਿਲ ਦੇਵਾਂਗੇ। ਪਰ ਆਪਾਂ ਨੂੰ ਮੈਂ ਇੱਕ ਜਿਹੜਾ ਮੌਕਾ ਚਾਹੁੰਦੀ ਆ ਕਿ ਜਿਹੜੇ ਸਾਡੇ ਪ੍ਰਿੰਸੀਪਲ ਮੈਡਮ ਸੁਖਵਿੰਦਰ ਕੌਰ ਜੀ ਰੰਧਾਵਾ, ਉਹਨਾਂ ਨੂੰ ਆਪਾਂ ਇੱਕ ਮੌਕਾ ਦਈਏ, ਕਿਉਂਕਿ ਉਹਨਾਂ ਦੀ ਇਮਾਨਦਾਰੀ ਦੇਖ ਕੇ ਮੈਂ ਉਹਨਾਂ ਨੂੰ ਜਿਹੜਾ ਅੱਜ ਮੈਂ ਜਿਹੜੀ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਮੈਂ ਜੁਆਇਨਿੰਗ ਕਰ ਚੁੱਕੀ ਹਾਂ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਬਲ ਮਿਲਿਆ ਜਦੋਂ ਬਲਵਿੰਦਰ ਕੌਰ ਕਲਿਆਣ ਜੀ, ਸੈਕਟਰੀ ਹਲਕਾ ਤਰਨਤਾਰਨ ਨੇ ਸਾਡੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕੀਤੀ। ਅਸੀਂ ਇਹਨਾਂ ਦੇ ਆਉਣ ਤੇ ਬਹੁਤ ਇਹਨਾਂ ਨੂੰ ਜੀ ਆਇਆਂ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ। ਤੇ ਇੱਕ ਸਾਡੀ ਪਾਰਟੀ ਜਿਹੜੀ ਆ, ਅਸੀਂ ਚਾਹੁੰਦੇ ਹਾਂ ਕਿ ਇੱਕ ਨਾਰੀ ਸ਼ਕਤੀ ਦਾ ਪ੍ਰਤੀਕ ਸਾਬਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।